ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਪਿੰਡ ਖੁੱਡੀਆਂ ਵਿੱਚ ਇੱਕ ਵਿਆਹ ਸਮਾਗਮ ਵਿੱਚ ਵੱਜਦਾ ਡੀਜੇ, ਇਸ ਨੂੰ ਬੰਦ ਕਰਵਾਉਣ ਲਈ ਦੋ ਧਿਰਾਂ ਵਿਚਾਲੇ ਭਾਰੀ ਪੱਥਰਬਾਜ਼ੀ ਹੋਈ ਹੈ ਅਤੇ ਲੜਾਈ ਹੋਈ ਹੈ, ਜਿਸ ਵਿੱਚ ਇੱਕ ਧਿਰ ਦੀ ਇੱਕ ਔਰਤ ਦੀ ਮੌਤ ਹੋ ਗਈ ਹੈ ਤੇ ਚਾਰ ਲੋਕ ਜ਼ਖਮੀ ਹੋਏ ਗਏ ਨੇ। ਸਿਵਲ ਹਸਪਤਾਲ ਮਲੋਟ ਵਿੱਚ ਜੇਰੇ ਇਲਾਜ ਹਰਵੰਸ ਸਿੰਘ ਨੇ ਦੱਸਿਆ ਕਿ ਕੱਲ੍ਹ ਉਹਨਾਂ ਦੇ ਘਰ ਡੀਜੇ ਚੱਲ ਰਿਹਾ ਸੀ। ਜਦੋਂ ਸਾਰਾ ਪ੍ਰੋਗਰਾਮ ਖਤਮ ਹੋਇਆ ਤਾਂ ਗੁਆਂਢੀਆਂ ਨੇ ਡੀਜੇ ਵਜਾਉਣਾ ਸ਼ੁਰੂ ਕਰ ਦਿੱਤਾ ਅਤੇ ਜਦੋਂ ਅਸੀਂ ਉਹਨਾਂ ਨੂੰ ਰੋਕਣ ਗਏ ਤਾਂ ਉਹਨਾਂ ਨੇ ਸਾਡੇ ਤੇ ਇੱਟਾਂ ਨਾਲ ਹਮਲਾ ਕਰ ਦਿੱਤਾ, ਜਿਸ ਵਿੱਚ ਸਾਡੀਆਂ ਪੰਜ ਔਰਤਾਂ ਜ਼ਖਮੀ ਹੋ ਗਈਆਂ ਤੇ ਉਸ ਦੀ ਮਾਤਾ ਗੁਰਮੇਲ ਕੌਰ ਦੀ ਮੌਤ ਹੋ ਗਈ ਹੈ। ਪੁਲਿਸ ਥਾਣਾ ਲੰਬੀ ਦੇ ਐਸਐਚਓ ਰਵਿੰਦਰ ਕੁਮਾਰ ਨੇ ਦੱਸਿਆ ਕਿ ਪਿੰਡ ਵਿੱਚ ਸੁਨੀਲ ਨਾਮਕ ਨੌਜਵਾਨ ਦਾ ਵਿਆਹ ਸੀ, ਜਿੱਥੇ ਡੀਜੇ ਦੋ ਧਿਰਾਂ ਵਿੱਚ ਲੜਾਈ ਹੋ ਗਈ, ਜਿਸ ਵਿੱਚ ਬਿਆਨਾਂ ਅਨੁਸਾਰ ਇੱਕ ਧਿਰ ਨੇ ਨਛੱਤਰ ਸਿੰਘ ਤੇ ਦੂਜੇ ਤੇ ਇੱਟਾਂ ਨਾਲ ਹਮਲਾ ਕਰ ਦਿੱਤਾ, ਜਿਸ ਵਿੱਚ ਦੋ ਔਰਤਾਂ ਸਮੇਤ ਚਾਰ ਵਿਅਕਤੀ ਜ਼ਖਮੀ ਹੋ ਗਏ ਨੇ ਅਤੇ ਇੱਕ ਗੁਰਮੇਲ ਕੌਰ ਦੀ ਮੌਤ ਹੋ ਗਈ ਹੈ। ਲੰਬੀ ਪੁਲਿਸ ਨੇ ਮਾਮਲਾ ਦਰਜ ਕਰਕੇ ਲਾਸ਼ ਦਾ ਪੋਸਟਮਾਰਟਮ ਕਰਵਾਇਆ ਅਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਸਾਰਾ ਕੀ ਹੈ ਮਾਮਲਾ, ਆਓ ਸੁਣਾਉਂਦੇ ਹਾਂ ਪੂਰੀ ਖਬਰ।
ਹਾਂਜੀ, ਕੀ ਤੁਹਾਡਾ ਨਾਂ ਹੈ, ਕਿਹੜਾ ਪਿੰਡ ਹੈ, ਕੀ ਘਟਨਾ ਵਾਪਰੀ ਸੀ ਅਤੇ ਕਿੰਨੇ ਜਣੇ ਦਾਖਲ ਜ਼ਖਮੀ ਹੈ?
ਮੇਰਾ ਨਾਂ ਜੀ ਹਰਬੰਸ ਸਿੰਘ ਆ, ਖੁੱਡੀਆਂ ਮਹਾਂ ਸਿੰਘ ਮੇਰਾ ਪਿੰਡ ਹੈ ਜੀ। ਸਾਡੇ ਪ੍ਰੋਗਰਾਮ ਸੀ ਵਿਆਹ ਸ਼ਾਦੀ ਦਾ ਜੀ, ਉੱਥੋਂ ਵਧੀਆ ਪ੍ਰੋਗਰਾਮ ਹੋ ਗਿਆ, ਡੀਜੇ ਡੂਜੇ ਸਾਰੇ ਬੰਦ ਕਰਤੇ, ਪ੍ਰੋਗਰਾਮ ਦੀ ਸਮਾਪਤੀ ਕਰਤੀ, ਭਾਂਡਾ ਠਿੱਕਰ ਅਸੀਂ ਸਾਰਾ ਸੰਭਾਲਤਾ ਜੀ। ਉਹ ਨਾਲ ਦੇ ਬੰਦਿਆਂ ਨੇ, ਸਾਹਮਣੇ ਗੁਆਂਢੀਆਂ ਨੇ ਕੀ ਕਰਿਆ, ਡੀਜੇ ਲਿਆ ਕੇ ਧੱਕੇ ਨਾਲ ਲਾ ਕੇ ਅਸੀਂ ਬੰਦ ਕਰਾਉਂਦੇ ਸੀਗੇ, ਉਹਨਾਂ ਨੇ ਸਾਡੇ ਤੇ ਇੱਟਾਂ ਨਾਲ ਹਮਲਾ ਕਰਿਆ ਜੀ ਉੱਥੇ ਉੱਤੇ। ਪੰਜ
ਅਹ ਕਿੰਨੇ ਕਿੰਨੇ ਜਣੇ ਜ਼ਖਮੀ ਹੋ ਤੁਸੀਂ? ਕੀ ਕੀ
ਅਸੀਂ ਪੰਜ ਜਣੇ ਜ਼ਖਮੀ ਆ ਜੀ।
ਕੌਣ ਕੌਣ ਹੈ?
ਇੱਕ ਮੇਰਾ ਤਾਏ ਦਾ ਮੁੰਡਾ ਜੀ, ਦੋ ਮੇਰੀਆਂ ਭਰਜਾਈਆਂ ਜੀ, ਇੱਕ ਮੇਰਾ ਬਾਈ ਹੈ।
ਮੌਤ ਵੀ ਹੋਈ ਹੈ?
ਹਾਂਜੀ, ਮੇਰੀ ਮੰਮਾ ਦੀ ਮੌਤ ਹੋਈ ਆ।
ਜਿਹੜਾ ਵਿਆਹ ਚੱਲ ਰਿਹਾ ਸੀ, ਵਿਆਹ ਤੁਹਾਡੇ ਸੀ ਚੱਲ ਰਿਹਾ ਸੀ ਕਿ ਕਿਸੇ ਹੋਰ ਚੱਲ ਰਿਹਾ ਸੀ?
ਸਾਡੇ ਅੰਕਲ ਕੇ ਚੱਲ ਰਹੇ ਸੀਗੇ ਜੀ।
ਤੇ ਮਾਰਨ ਵਾਲੇ ਕੌਣ ਸੀ?
ਮਾਰਨ ਵਾਲੇ ਜੀ ਸਾਹਮਣੇ ਗੁਆਂਢੀ ਸੀਗੇ ਜੀ।
ਅੱਛਾ, ਕੌਣ ਹੈਗੇ ਉਹ?
ਉਹ ਨਾਂ ਜੀ ਨਛੱਤਰ ਸਿੰਘ ਤੇ ਉਹਦੇ ਮੁੰਡੇ ਸੀਗੇ ਜੀ, ਤੇ ਦੋ ਉਹਦੇ ਭਰਾ ਦੇ ਮੁੰਡੇ ਜੀ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਸਾਢੇ ਕੁ ਅੱਠ ਵਜੇ ਦੀ ਘਟਨਾ ਹੈ।
ਕੀ ਤੁਸੀਂ ਕੀ ਰੋਕਣ ਗਏ ਸੀ ਉਹਨੂੰ?
ਨਹੀਂ ਜੀ, ਮੈਂ ਤਾਂ ਮੇਰੀ ਮੰਮਾ ਨੇ ਉਹਨਾਂ ਨੇ ਜਦੋਂ ਇੱਟ ਮਾਰੀ ਤਾਂ ਤੋਂ ਜਦੋਂ ਉਹਨਾਂ ਰੌਲਾ ਪਾਇਆ, ਮੈਂ ਤਾਂ ਉਹਨੂੰ ਚੱਕਣ ਗਿਆ ਸੀ ਤੇ ਉਹਨਾਂ ਨੇ ਉਹਦੇ ਵੱਡੇ ਮੁੰਡੇ ਨੇ ਆ ਕੇ ਮੇਰੇ ਸਿਰ 'ਚ ਟੰਬਾ ਮਾਰਿਆ ਜੀ।
ਬਾਕੀਆਂ ਨੇ?
ਬਾਕੀਆਂ ਦੇ ਇਹਨਾਂ ਨੂੰ ਸਾਰਿਆਂ ਨੂੰ ਬੇਹੋਸ਼ ਕਰਤਾ ਸੀ ਉਹਨੇ ਕੁੱਟ ਕੁੱਟ, ਤਾਂ ਤੋਂ ਇੱਟਾਂ ਸਿੱਟੀ ਜਾਂਦੇ ਸੀ ਜੀ, ਉਹ ਥੱਲੇ ਫਾਹ ਨਹੀਂ ਪੈ ਰਿਹਾ ਸੀਗਾ ਜੀ।
ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਪੁਲਿਸ ਨੇ ਤਾਂ ਹਜੇ ਕੋਈ ਕਾਰਵਾਈ ਨਹੀਂ ਜੀ, ਹਜੇ ਤਾਂ ਕਹਿੰਦੇ ਆ ਕਾਰਵਾਈ ਕਰਦੇ ਆ, ਤੇ ਕਾਰਵਾਈ ਠੀਕ ਕਰੀ ਤਾਂ ਨਹੀਂ ਤਾਂ ਬਈ ਇਸ ਤਾਂ ਉਹਨਾਂ ਚਿਕਰ ਸੰਸਕਾਰ ਨਹੀਂ ਹੋਣ ਦਿੰਦੇ।
ਉਹ ਕਿਸ ਤਰ੍ਹਾਂ ਦੀ ਇਨਫੋਰਮੇਸ਼ਨ ਹੈ?
ਸਰ, ਖੁੱਡੀਆਂ ਮਹਾਂ ਸਿੰਘ ਰਾਤ ਕੋਈ ਸੁਨੀਲ ਕੁਮਾਰ ਦੀ ਸ਼ਾਦੀ ਸੀਗੀ, ਉੱਥੇ ਕੋਈ ਡੀਜੇ ਨੂੰ ਲੈ ਕੇ ਆਂਢ ਗੁਆਂਢ ਆਮੋ ਸਾਹਮਣੇ ਘਰ ਹੈ ਉਹਦਾ, ਕੋਈ ਉਹਨਾਂ ਦਾ ਆਪਸ ਡੀਜੇ ਨੂੰ ਬੰਦ ਕਰਾਉਣ ਦੇ ਵਿੱਚ ਕੋਈ ਲੈ ਕੇ ਝਗੜਾ ਹੋਇਆ ਸੀ, ਜਿਸ ਸੰਬੰਧ ਵਿੱਚ ਕੋਈ ਤੈਸ਼ 'ਚ ਆ ਕੇ ਇੱਕ ਦੂਜੇ ਪ੍ਰਤੀ ਇੱਟਾਂ ਰੋੜੇ ਚੱਲਣ ਲੱਗ ਗਏ।
ਤੇ ਨਛੱਤਰ ਸਿੰਘ ਪਾਰਟੀ ਵੱਲੋਂ ਕੋਈ ਰੋੜਾ ਜਾਂ ਇੱਟ ਵੱਜੀ ਹੈ। ਗੁਰਮੇਲ ਕੌਰ ਨਾਂ ਦੀ ਜਨਾਨੀ ਸੀ ਪੈਂਹਠ ਸਾਲ ਦੀ, ਉਹ ਛੁਡਾ ਛੁਡੂ ਰਹੀ ਸੀ, ਉਹਦੇ ਸਿਰ 'ਤੇ ਵੱਜਣ ਕਰਕੇ ਉਹਦੀ ਮੌਤ ਹੋ ਗਈ ਹੈ ਜੀ। ਚਾਰ ਇਹਦੇ ਇੰਜਰਡ ਹੈ ਜੀ, ਦੋ ਲੇਡੀਜ਼ ਔਰ ਦੋ ਜੈਂਟਸ। ਤੇ ਮੁਕੱਦਮਾ ਨੰਬਰ ਦੋ ਸੌ ਸਤੱਤਰ ਡੇਟ ਸਤਾਰਾਂ ਬਾਰਾਂ ਤੇਈ ਅੰਡਰ ਸੈਕਸ਼ਨ ਤਿੰਨ ਸੌ ਦੋ, ਤਿੰਨ ਸੌ ਤੇਈ, ਇੱਕ ਸੌ ਵੀਹ ਵਿੱਚ ਦਰਜ ਕਰ ਲਿਆ ਜੀ। ਇਨਵੈਸਟੀਗੇਸ਼ਨ ਜਾਰੀ ਹੈ, ਜਿਸ ਤਰ੍ਹਾਂ ਇਨਵੈਸਟੀਗੇਸ਼ਨ ਜੋ ਆਉਣਗੇ ਉਸ ਹਿਸਾਬ ਨਾਲ।
ਕਿੰਨੇ ਬੰਦਿਆਂ ਤੇ ਮਾਮਲਾ ਦਰਜ ਕੀਤਾ ਹੈ ਕਿ ਕੋਈ ਦੂਸਰੀ ਧਿਰ ਦੇ ਵੀ ਕੋਈ ਜ਼ਖਮੀ ਹੋਇਆ?
ਮਾਮਲਾ ਪੰਜ ਬੰਦਿਆਂ ਦਰਜ ਹੋਇਆ ਜੀ, according to statement of the Harbans Singh son of Gurtej Singh.
ਦੂਸਰੀ ਧਿਰ ਦੇ ਕੋਈ ਦੂਸਰੀ ਧਿਰ ਦੇ ਵੀ ਆਇਆ ਕੋਈ ਇਸ ਤਰ੍ਹਾਂ ਦੀ ਲੜਾਈ ਦੇ ਵਿੱਚ ਜ਼ਖਮੀ?
ਅਜੇ ਤੱਕ ਕੋਈ ਨਹੀਂ, ਮੈਟਰ ਆਫ ਇਨਵੈਸਟੀਗੇਸ਼ਨ, ਜੇ ਕੋਈ ਆਇਆ ਤਾਂ ਦੇਖ ਲਿਆ ਜਾਏਗਾ ਜੀ।
ਗਿੱਦੜਬਾਹਾ ਤੋਂ ਸੋਨੀ ਢੱਲਾ ਦੀ ਰਿਪੋਰਟ।